ਇਹ ਤਾਂ ਬੰਦੇ ਦੀ ਆਪਣੀ ਭਾਵਨਾ ਹੈਗੀ ਹੈ ਵੀ ਉਹ ਕਿਸੇ ਨੂੰ ਕਿੰਨਾ ਕੁ, ਗੁਰੂਆਂ ਨੂੰ ਜਾਂ ਪੀਰਾਂ ਨੂੰ, ਸੰਤਾਂ ਨੂੰ, ਮਹਾਤਮਾ ਨੂੰ, ਸ਼ਹੀਦਾਂ ਨੂੰ ਉਹ ਕਿੰਨਾ ਕੁ ਸਤਿਕਾਰ ਦਿੰਦਾ। ਕਾਂਗਰਸ ਆਊਗੀ, ਕਾਂਗਰਸ ਪਾਰਟੀ ਹੈ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਹਿੰਦੁਸਤਾਨ 'ਚ ਆਜ਼ਾਦੀ ਲਿਆਂਦੀ ਹੈ। ਕਾਂਗਰਸ ਉਹ ਪਾਰਟੀ ਹੈ ਜਿਹਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ 5 ਸਾਲਾ ਯੋਜਨਾਵਾਂ ਬਣਾ ਕੇ ਇਸ ਤਰੱਕੀ ਦੀ ਗੱਡੀ ਨੂੰ ਲੀਹ ਤੇ ਪਾਇਆ। ਇਹ ਉਹ ਪਾਰਟੀ ਹੈ। ਜਿਹਦੇ ਕੋਲ ਤੋਪ ਦਾ ਲਾਇਸੈਂਸ ਹੋਵੇ, ਹਾਂਜੀ, ਉਹਨੂੰ ਨਾਲ ਇੱਕ ਨਾਲੀ ਦਾ ਤੁਸੀਂ ਲਾਇਸੈਂਸ ਦੇ ਰਹੇ ਹੋ, ਉਹ ਵਿਚਾਰਾ ਪਤਾ ਨਹੀਂ ਕਿਵੇਂ ਆ ਰਿਹਾ। ਹੋ ਸਕਦਾ ਉਹ ਸਵੇਰੇ ਸ਼ਾਮੀ ਪਰਮਾਤਮਾ ਅੱਗੇ ਅਰਦਾਸ ਕਰਦਾ ਹੋਵੇ ਵੀ ਚਾਹੇ ਮੈਂ ਇੱਕ ਵੋਟ ਤੇ ਹਾਰਾਂ, ਹਾਰ ਜਾਵਾਂ। ਮੈਨੂੰ ਲੱਗਦਾ ਇਹ ਹੈ। ਕੇਜਰੀਵਾਲ ਸਾਹਿਬ ਨੇ ਜ਼ਰੂਰ ਕਿਹਾ ਵੀ ਜੇ ਨਾ ਸਾਡਾ ਬੰਦਾ ਜਿੱਤਿਆ, ਅਸੀਂ ਕੰਮ ਨਹੀਂ ਹੋਣ ਦੇਣੇ। ਗੱਲ ਸੁਣੋ ਬੀਬਾ, ਇਹ ਤਾਂ ਬੰਦੇ ਦੀ ਆਪਣੀ ਭਾਵਨਾ ਹੈਗੀ ਹੈ ਵੀ ਉਹ ਕਿਸੇ ਨੂੰ ਕਿੰਨਾ ਕੁ, ਗੁਰੂਆਂ ਨੂੰ ਜਾਂ ਪੀਰਾਂ ਨੂੰ, ਸੰਤਾਂ ਨੂੰ, ਮਹਾਤਮਾ ਨੂੰ, ਸ਼ਹੀਦਾਂ ਨੂੰ ਉਹ ਕਿੰਨਾ ਕੁ ਸਤਿਕਾਰ ਦਿੰਦਾ, ਇਹ ਤਾਂ ਉਹਦੀ ਆਪਣੀ ਗੱਲ ਹੈ। ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਤੂੰ ਕਿਉਂ ਨਹੀਂ ਸਤਿਕਾਰ ਦਿੰਦਾ ਜਾਂ ਤੂੰ ਕਿਉਂ ਨਹੀਂ ਇਹ ਕੁਝ ਕਰਦਾ। ਇਹ ਤਾਂ ਮਨ ਦੀ ਭਾਵਨਾ ਹੁੰਦੀ ਹੈ। ਇਸ ਕਰਕੇ ਮੈਂ ਇਸ ਮਾਮਲੇ 'ਚ ਮੈਂ ਕੁਝ ਨਹੀਂ ਕਹੂੰਗਾ।
ਆਪ ਦਾ ਬਦਲਾਵ ਕੀ ਹੈ ਫਿਰ? ਕੀ ਦੇਖ ਰਹੇ ਹੋ ਪੰਜਾਬ ਦੇ ਵਿੱਚ?
ਹਾਂਜੀ?
ਆਪ ਦਾ ਬਦਲਾਵ ਕੀ ਦੇਖ ਰਹੇ ਹੋ?
ਕਾਂਗਰਸ ਆਊਗੀ, ਕਾਂਗਰਸ ਪਾਰਟੀ ਹੈ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਹਿੰਦੁਸਤਾਨ 'ਚ ਆਜ਼ਾਦੀ ਲਿਆਂਦੀ ਹੈ। ਕਾਂਗਰਸ ਉਹ ਪਾਰਟੀ ਹੈ ਜਿਹਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ 5 ਸਾਲਾ ਯੋਜਨਾਵਾਂ ਬਣਾ ਕੇ ਇਸ ਤਰੱਕੀ ਦੀ ਗੱਡੀ ਨੂੰ ਲੀਹ ਤੇ ਪਾਇਆ। ਇਹ ਉਹ ਪਾਰਟੀ ਹੈ।
ਮੈਂਬਰ ਪਾਰਲੀਮੈਂਟ ਨੂੰ ਚੋਣ ਅਖਾੜੇ 'ਚ ਉਤਾਰਨ ਦਾ ਮਕਸਦ ਕੀ ਦਿਖ ਰਿਹਾ?
ਸਿਰਫ ਚੋਰ ਮੋਰੀ ਥਾਣੀ ਆਪ ਰਾਜ ਸਭਾ ਜਾਣ ਵਾਸਤੇ ਜਾਂ ਬੈਕਡੋਰ ਥਾਣੀ ਆਪ ਰਾਜ ਸਭਾ ਜਾਣ ਵਾਸਤੇ, ਇਸ ਕਰਕੇ ਉਤਾਰ ਰਹੇ ਨੇ। ਨਹੀਂ, ਤੁਸੀਂ ਦੱਸੋ, ਜਿਹਦੇ ਕੋਲ ਤੋਪ ਦਾ ਲਾਇਸੈਂਸ ਹੋਵੇ, ਹਾਂਜੀ, ਉਹਨੂੰ ਨਾਲ ਇੱਕ ਨਾਲੀ ਦਾ ਤੁਸੀਂ ਲਾਇਸੈਂਸ ਦੇ ਰਹੇ ਹੋ, ਉਹ ਵਿਚਾਰਾ ਪਤਾ ਨਹੀਂ ਕਿਵੇਂ ਆ ਰਿਹਾ। ਹੋ ਸਕਦਾ ਉਹ ਸਵੇਰੇ ਸ਼ਾਮੀ ਪਰਮਾਤਮਾ ਅੱਗੇ ਅਰਦਾਸ ਕਰਦਾ ਹੋਵੇ ਵੀ ਚਾਹੇ ਮੈਂ ਇੱਕ ਵੋਟ ਤੇ ਹਾਰਾਂ, ਹਾਰ ਜਾਵਾਂ। ਮੈਨੂੰ ਲੱਗਦਾ ਇਹ ਹੈ।
ਲੇਕਿਨ ਇਹ ਵੀ ਤਾਂ ਗੱਲ ਆ ਰਹੀ ਹੈ ਨਾ ਕਿ ਜੇ ਪੰਜਾਬ ਦੀ ਸਰਕਾਰ ਹੈ, ਪੰਜਾਬ ਦਾ ਐਮਐਲਏ ਹੋਏਗਾ ਤਾਂ ਹੀ ਵਿਕਾਸ ਹੋਏਗਾ, ਨਹੀਂ ਤਾਂ ਫਿਰ ਕੰਮ ਤਾਂ ਪੰਜਾਬ ਸਰਕਾਰ ਨੇ ਵੀ ਕਰਨੇ ਹੈ।
ਨਹੀਂ, ਪੰਜਾਬ ਸਰਕਾਰ ਦੀ ਜੇ ਅਰੋੜਾ ਸਾਹਿਬ ਹਾਰਦੇ ਨੇ ਤਾਂ ਪੰਜਾਬ ਸਰਕਾਰ ਟੁੱਟਦੀ ਨਹੀਂ ਹੈ। ਪੰਜਾਬ ਸਰਕਾਰ ਕੋਲੇ 95 ਕੇ 94 ਐਮਐਲਏ ਹੈਗੇ ਨੇ। ਇਹ ਸਰਕਾਰ ਬਣਨ ਦਾ ਔਰ ਨਾ ਬਣਨ ਦਾ ਨਹੀਂ ਹੈ। ਇਹ ਲੋਕਾਂ ਦੀਆਂ ਜਿਹੜੀਆਂ ਤਕਲੀਫਾਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਜਾਂ ਲੋਕਾਂ ਦੀ ਗੱਲ ਪਹੁੰਚਾਉਣ ਵਾਸਤੇ ਜਾਂ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਇਹ ਜੋ ਹੋ ਰਿਹਾ।
ਆਸ਼ੂ ਜੀ ਜੇ ਜਿੱਤ ਜਾਂਦੇ ਨੇ ਤਾਂ ਫਿਰ ਕਿਵੇਂ ਦੇਖਦੇ ਹੋ ਕਿ ਵਿਧਾਨ ਸਭਾ ਦੇ ਵਿੱਚ ਕੰਮ ਕਰਾਉਣ ਦੇ ਵਿੱਚ ਕੀ ਮੁਸ਼ਕਿਲ ਆ ਸਕਦੀ ਹੈ ਜਾਂ ਕੀ ਅੱਗੇ ਰੂਪਰੇਖਾ ਹੈ ਉਹਨਾਂ ਦੀ?
ਦੇਖੋ, ਜਿਹੜਾ ਐਮਐਲਏ ਹੁੰਦਾ ਉਹ ਹਲਕੇ ਦਾ ਇੰਚਾਰਜ ਹੁੰਦਾ, ਹਲਕੇ ਦਾ ਮਾਲਕ ਹੁੰਦਾ। ਉਹਦੀ ਗੱਲ ਡੀਸੀ ਸਾਹਿਬ ਨਹੀਂ ਮੋੜ ਸਕਦੇ, ਉਹਦੀ ਗੱਲ ਐਸਐਸਪੀ ਸਾਹਿਬ ਨਹੀਂ ਮੋੜ ਸਕਦੇ ਤੇ ਉਹ ਲੋਕਾਂ ਦਾ ਕੰਮ ਕਰਵਾ ਸਕਦਾ ਹੁੰਦਾ। ਇਹਦਾ ਇਹ ਮਤਲਬ ਨਹੀਂ ਜੇ ਹਾਂ, ਕੇਜਰੀਵਾਲ ਸਾਹਿਬ ਨੇ ਜ਼ਰੂਰ ਕਿਹਾ ਵੀ ਜੇ ਨਾ ਸਾਡਾ ਬੰਦਾ ਜਿੱਤਿਆ, ਅਸੀਂ ਕੰਮ ਨਹੀਂ ਹੋਣ ਦੇਣੇ। ਕੇਜਰੀਵਾਲ ਸਾਹਿਬ ਕਿਵੇਂ ਰੋਕ ਸਕਦੇ ਨੇ? ਸਰਕਾਰੀ ਕੰਮ ਨੂੰ ਕੇਜਰੀਵਾਲ ਸਾਹਿਬ ਕਿਵੇਂ ਰੋਕ ਸਕਦੇ ਨੇ? ਬਿਲਕੁਲ ਐਸਾ ਨਹੀਂ ਹੈ, ਡਰਨਾ ਨਹੀਂ ਚਾਹੀਦਾ। ਉਹ ਆਪ ਡਰੇ ਹੋਏ ਨੇ, ਦਰਅਸਲ ਤਾਂ ਗੱਲ ਹੈ, ਦਿੱਲੀਓਂ ਡਰ ਕੇ ਇੱਥੇ ਆ ਗਏ ਨੇ, ਹੈ ਜੀ, ਔਰ ਆਪਣੇ ਆਪ ਨੂੰ ਮਹਾਨ ਨੇਤਾ ਦੱਸਦੇ ਨੇ। ਦੇਖੋ, क्या क्या ना राज़ दिल में छुपाने पड़े, क्या क्या न राज दिल में छुपाने पड़े हमें, है जी, खुद डर गए हैं, दूसरों को डराना पड़ा हमें।
27 ਦੇ ਵਿੱਚ ਫਿਰ ਕਿਵੇਂ ਦੇਖ ਰਹੇ ਹੋ ਕਾਂਗਰਸ?
ਗੱਲ ਇਹ ਹੈ, ਇਹ ਇੱਕ ਸੁਨੇਹਾ ਹੈ ਲੋਕਾਂ ਦਾ, ਲੋਕਾਂ ਨੂੰ ਦੇਣਾ ਔਰ ਲੋਕ ਸੁਨੇਹਾ ਸਹੀ ਦੇਣਗੇ, ਸੁਨੇਹਾ ਪਹੁੰਚੂਗਾ ਔਰ ਉਹ ਰਿਜ਼ਲਟ ਬਹੁਤ ਅੱਛਾ ਹੋਊਗਾ, ਕਾਂਗਰਸ ਦੇ ਹੱਕ 'ਚ ਹੋਊਗਾ ਔਰ 27 ਦੇ ਵਿੱਚ ਕਾਂਗਰਸ ਆਊ।
ਵੈਸਟ ਇੱਕ ਪੋਸ਼ ਇਲਾਕਾ ਹੈ, ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਪਬਲਿਕ ਨੂੰ?
ਨਹੀਂ, ਮੇਰੀ ਤਾਂ ਬੇਨਤੀ ਇਹੀ ਹੈ, ਇਹ ਠੀਕ ਹੈ ਵੀ ਗਰਮੀ ਬਹੁਤ ਹੈ, ਇਹ ਠੀਕ ਹੈ ਬਈ ਹਾਲਾਤ ਜਿਹੜੇ ਹੈਗੇ ਨੇ ਬਾਹਰ ਨਿਕਲਣ ਵਾਲੇ ਨਹੀਂ ਹੈਗੇ, ਪਰ ਫਿਰ ਵੀ ਮੇਰੀ ਬੇਨਤੀ ਹੈ, ਇਹ ਵੋਟ ਸਾਨੂੰ ਬੜੀਆਂ ਤਕਲੀਫਾਂ, ਬੜੇ ਤਸੀਹੇ ਝੱਲ ਕੇ ਇਹ ਸਾਨੂੰ ਵੋਟ ਦਾ ਹੱਕ ਮਿਲਿਆ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਹੱਕ ਦਿੱਤਾ। 5 ਸਾਲ 'ਚ ਇੱਕ ਦਿਨ ਆਉਂਦਾ, ਇਹ ਸਾਨੂੰ ਹੱਕ ਆਪਣਾ ਵਰਤਣਾ ਚਾਹੀਦਾ ਔਰ ਆਪਣੇ ਹੱਕ 'ਚ ਇਹ, ਕਿਉਂਕਿ ਤੁਹਾਡਾ ਆਪਣਾ ਹੱਕ ਹੈ, ਤੁਸੀਂ ਆਪਣੇ ਹੱਕ 'ਚ ਹੀ ਪਾਓਗੇ ਨਾ। ਤੁਸੀਂ ਜਿੱਥੇ ਜਾਣਦੇ ਸਮਝਦੇ ਹੋ ਕਿ ਇਹ ਸਾਡਾ ਹੱਕ ਹੈ, ਅਸੀਂ ਵੋਟ ਪਾ ਕੇ ਆਪਣੇ ਨੁਮਾਇੰਦਾ ਚੁਣੀਏ ਜਿਹੜਾ ਸਾਡੇ ਕੰਮ ਆਵੇ, ਜਿਹਦੇ ਤੱਕ ਸਾਨੂੰ ਅਪਰੋਚ ਹੋਵੇ। ਜਿਹੜਾ ਬਾਹਰੋਂ ਬੰਦਾ ਆ ਕੇ ਇੱਥੇ ਖੜਾ, ਤੁਸੀਂ ਕੰਮ ਕਰਾਉਣ ਉੱਥੇ ਜਾਓਗੇ ਗੁੜਗਾਉਂ, ਕੀ ਕਰੋਗੇ?
ਰਾਣਾ ਸਾਹਿਬ ਜੀ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਸੀ, ਸਤਿਆਮੇਵ ਜਯਤੇ ਨਹੀਂ ਬੋਲਣਾ ਆਇਆ ਉਹਨਾਂ ਨੂੰ ਸਹੀ ਤਰੀਕੇ, ਉਹ ਕੀ ਜਵਾਬ ਦੋਗੇ?
ਦੇਖੋ, ਬਹੁਤ ਸਾਰੇ ਵਪਾਰੀ ਐਸੇ ਹੁੰਦੇ ਨੇ ਜਿਹਨਾਂ ਨੂੰ ਆਪਣੇ ਵਪਾਰ ਤੇ ਹੀ ਮਤਲਬ ਹੁੰਦਾ, ਉਹਨਾਂ ਨੂੰ ਇਹਨਾਂ ਗੱਲਾਂ ਤਾਈਂ ਜਿਹੜੀਆਂ ਦੇਸ਼ ਪਿਆਰ ਦੀਆਂ ਨੇ ਜਾਂ ਠੀਕ ਹੈ, ਐਸਾ ਚੱਲਦਾ ਵੀ ਹੈ। ਸਾਡੇ ਲੋਕ ਥੋੜ੍ਹੇ ਜਿਹੇ ਭੋਲੇ ਭਾਲੇ ਨੇ, ਉਹ ਕਈ ਵਾਰੀ ਕੋਈ ਕੰਮ ਕਰਨ ਲੱਗੇ ਥੋੜਾ ਘੱਟ ਸੋਚ ਲੈਂਦੇ ਨੇ ਔਰ ਉਹਦਾ ਰਿਜ਼ਲਟ ਭੁਗਤਣਾ ਪੈਂਦਾ। ਪਰ ਫਿਰ ਵੀ ਮੈਂ ਆਪ ਜੀ ਨੂੰ ਦੱਸਦਾ, ਕਾਂਗਰਸ ਦੀ ਹਾਲਾਤ ਬਹੁਤ ਅੱਛੇ ਨੇ ਔਰ ਕਾਂਗਰਸ ਜਿੱਤੂਗੀ ਔਰ 27 ਦੇ ਵਿੱਚ ਵੀ ਕਾਂਗਰਸ ਆਊਗੀ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।